ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਰਾਮੂਵਾਲਾ। ਰਾਮੂਵਾਲਾ ਪਿੰਡ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ ਤੇ ਬਿਲਕੁਲ ਡਰੇਨ ਦੇ ਨਾਲ ਵੀ ਹੈਗਾ ਤੇ ਬਿਲਕੁਲ ਬਾਰਡਰ ਵੀ ਨਾਲ ਲੱਗ ਜਾਂਦਾ ਇੱਕ ਪਾਸੇ ਆ ਕੇ। ਮਹਿਦੀਪੁਰਾ, ਖੇਮਕਰਨ, ਰਤੋਂ ਕੇ, ਮਾਛੀ ਕੇ, ਇਹ ਪਿੰਡ ਜਿਹੜੇ ਦੋਸਤੋ ਬਿਲਕੁਲ ਲੱਗ ਗਿਆ। ਜੇਕਰ ਕੋਈ ਵੀਰ ਪੱਟੀ ਮੋੜ ਤੋਂ ਆ ਰਿਹਾ, ਹਰੀਕੇ ਪੱਤਣ ਆ ਰਿਹਾ ਤੇ ਪੱਟੀ ਮੋੜ ਤੋਂ ਤੁਸੀਂ ਕੋਟ ਬੁੱਢਾ, ਤੂਤ ਭੰਗਾਲਾ ਤੇ ਗਜਲ ਤੇ ਅਗਲਾ ਪਿੰਡ ਦੋਸਤੋ ਰਾਮੂ ਵਾਲੇ ਤੁਸੀਂ ਖਾਸ ਵਿਜ਼ਿਟ ਕਰ ਸਕਦੇ ਜੇ। ਮੇਰੇ ਨਾਲ ਵੀਰ ਭੁਪਿੰਦਰ ਹੋਵੇਗਾ। ਭੁਪਿੰਦਰ ਵੀਰ ਮਾਲਕ ਓਨਰ ਨੇ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਜੇ। ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਅੱਜ ਇਸ ਘਰ ਤੋਂ ਦੋਸਤੋ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ ਤੇ ਇੱਕ HF ਵਹਿੜ ਦਿਖਾ ਦਾਂਗੇ। ਬਿਲਕੁਲ ਤਾਜ਼ੀ ਸੂਈ ਆ, ਬੌਲੇ ਤੇ ਆ। ਸੋ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ, ਠੀਕ ਹੈ ਜੀ, ਜਾਣਕਾਰੀ ਲੈ ਲਾਂਗੇ। ਤੇ ਚਵਾਈਆਂ ਜਿੰਨੀਆਂ ਵੀ ਹੋ ਸਕਦੀਆਂ ਦੋਸਤੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂਆਂ ਦੀਆਂ ਦਿਖਾਈਆਂ ਜਾਣਗੀਆਂ, ਠੀਕ ਹੈ ਜੀ। ਚਵਾਈਆਂ ਦੇਖ ਲਿਓ ਤਸੱਲੀ ਦੇ ਨਾਲ, ਵੀਡੀਓ ਦੇਖ ਲਿਓ, ਉਸ ਤੋਂ ਬਾਅਦ ਤੁਸੀਂ ਓਨਰ ਦੇ ਨਾਲ, ਮਾਲਕ ਦੇ ਨਾਲ ਜਿਹੜਾ ਸੰਪਰਕ ਕਰ ਲਿਓ। ਅੱਜ 12 ਸਤੰਬਰ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ 8, 8:30 ਦੇ ਏੜ ਗੇੜ ਜਿਹੜਾ 8:30 ਵਜੇ ਜਿਹੜਾ ਕਰੈਕਟ ਸਮਾਂ ਹੈਗਾ ਮਾਰਨਿੰਗ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਭੁਪਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਤੁਸੀਂ ਸੁਣਾਓ ਕੀ ਹਾਲ ਚਾਲ ਤੁਹਾਡਾ?
ਠੀਕ ਠਾਕ ਵੀਰ ਜੀ?
ਵਧੀਆ ਵਧੀਆ ਜੀ, ਵਧੀਆ।
ਚਲੋ ਵਧੀਆ ਜੀ। ਤੇ ਭੁਪਿੰਦਰ ਵੀਰੇ ਅੱਜ ਪਸ਼ੂ ਦੋ ਵਿਕਾਊ ਆ, ਇੱਕ ਮੱਝ ਤੇ ਇੱਕ ਵੈੜ ਆ ਜੀ, ਦੋਵੇਂ ਤਾਜ਼ੀਆਂ ਸੂਈਆਂ।
ਹਾਂਜੀ ਹਾਂਜੀ। ਹਾਂਜੀ। ਆ ਦੋਵੇਂ ਤਾਜ਼ੀਆਂ ਸੂਈਆਂ।
ਠੀਕ ਹੈ ਜੀ। ਤੇ ਕੀ ਡਿਟੇਲ ਆ ਵੀਰ ਜੀ ਇਸ ਮੱਝ ਦੀ, ਪਹਿਲਾਂ ਜਾਣਕਾਰੀ ਸਾਂਝੀ ਕਰ ਦਿਓ
ਇਹ ਸੰਧੂ ਸਾਹਿਬ ਮੱਝ ਵੀ ਇਹਨੂੰ ਕੋਈ ਤੀਜੇ ਸੂਏ ਲਾ ਲੇ, ਚੌਥੇ ਲਾ ਲੇ, ਦੁੱਧ ਥੱਲੇ 9 ਕਿਲੋ ਪੱਕਾ ਹੋਊਗਾ ਤੇ ਮਗਰਲੇ ਇੱਕ ਥਣ ਚੋਂ 20-25 ਧਾਰਾਂ ਘੱਟ ਆ।
ਜੀ। ਹਾਂ, ਬਹਿਣੀ ਵਾਲੇ ਉਲਟ ਬਹਿਣੀ ਚੋਂ।
ਉਹ ਆਖ ਉਲਟ ਬਹਿਣੀ ਵਾਲੇ ਚੋਂ ਤੇ ਚੋਣ ਚਾਂ ਚੈਂ ਪੋਲਾ ਵੀ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਕੋਈ ਚੌਥਾ ਮੰਨ ਲਏ?
ਆ ਸੂਆ ਕੋਈ ਤੀਜਾ ਮੰਨ ਲੈ, ਚੌਥਾ ਮੰਨ ਲਿਓ, ਅਗਲੇ ਦੀ ਮਰਜ਼ੀ।
ਬਿਲਕੁਲ। ਸੂਆ ਦੋਸਤੋ ਕੋਈ ਵੀਰ ਤੀਜਾ ਮੰਨ ਲੇ, ਕੋਈ ਚੌਥਾ ਮੰਨ ਲੇ, ਠੀਕ ਹੈ ਜੀ। ਤੇ ਆਹ ਦੇਖੋ, ਠੀਕ ਹੈ, ਥੋੜਾ ਜਿਹਾ ਡਰਦਾ ਹੈ ਪਸ਼ੂ, ਕਈ ਵਾਰ ਕੋਲੇ ਜਾਈਦਾ ਪਸ਼ੂ ਥੋੜਾ ਜਿਹਾ ਡਰ ਜਾਂਦੇ ਆ। ਤੇ ਸੂਆ ਤੀਜਾ ਮੰਨ ਲੇ, ਕੋਈ ਵੀਰ ਮੰਨ ਲੇ ਚੌਥਾ। ਤੇ ਦਿਨ ਵੀਰ ਭੁਪਿੰਦਰ ਕਿੰਨੇ ਕੁ ਹੋ ਗਏ?
ਇਹ ਦਿਨ ਵੀ ਸੰਧੂ ਸਾਹਿਬ ਇਹਨੂੰ ਮੰਨ ਲਾ ਵੀ ਕੋਈ 10-15 ਹੋ ਹੀ ਗਏ ਆ। ਆਵੇ ਬੱਚਾ।
10 ਤੋਂ 15 ਕੁ ਦਿਨ। ਮਗਰ ਕੀ, ਮਗਰ ਬੱਚਾ ਕੱਟੀ ਹੈ?
ਹਾਂਜੀ। ਕੱਟਾ ਕੱਟਾ।
ਕੱਟਾ। ਆਹ ਵੇਖੋ ਜੀ, ਮੇਲ ਕਾਫ ਆ, ਮਗਰ ਕੱਟਾ। 15 ਕੁ ਦਿਨ ਤੁਸੀਂ ਐਸਟੀਮੇਟ ਲਾ ਲਿਓ, ਆਈਡੀਆ ਲਾ ਲਿਓ, 15 ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਹੈ ਜੀ। ਆਹ ਮਗਰ ਜਿਹੜਾ ਮੇਲ ਕਾਫ ਆ, ਕੱਟਾ ਹੈ ਜੀ, ਠੀਕ ਹੈ। ਤੇ ਭੁਪਿੰਦਰ ਵੀਰੇ ਪਸ਼ੂ ਹੁਣ ਬਿਲਕੁਲ ਚਲੋ ਦੁੱਧ ਤੇ ਆ ਗਈ ਆ, ਕਿੰਨਾ ਕੁ ਹੁਣ ਦੋ ਡੰਗ ਦਾ ਚਵਾਈ ਕਿੰਨੀ ਕਰ ਦਈਏ?
ਹਾਂਜੀ ਹਾਂਜੀ। ਹੁਣ ਦੁੱਧ ਸੰਧੂ ਸਾਹਿਬ ਜੇ ਤਾਂ ਆਪਾਂ ਨਾ ਕੋਈ ਆਨਲਾਈਨ ਕਿਸੇ ਨੇ ਮੰਗਾਉਣੀ ਹੋਵੇ ਤਾਂ 9 ਕਿਲੋ ਦੀ ਆਪਾਂ ਗਰੰਟੀ ਦੇਵਾਂਗੇ। ਦੁੱਧ ਵੈਸੇ 10 ਕਿਲੋ ਹੀ ਆ।
9 ਕਿਲੋ ਜੀ।
ਹਾਂਜੀ।
ਤੇ ਦੁੱਧ 10 ਹੀ ਆ।
ਆ ਵੀ 9 ਕਿਲੋ ਦੇ ਆ 9 ਦੀ ਗਰੰਟੀ ਦੇ ਦਾਂਗੇ ਆਪਾਂ।
ਆਨਲਾਈਨ ਕੋਈ ਵੀਰ ਮੰਨ ਲਾ ਮੰਗਾ ਲੈਂਦੇ ਆ ਕਈ, ਉਹ 9 ਦੀ ਤਸੱਲੀ ਆ ਪੂਰੀ।
ਹਾਂਜੀ ਹਾਂਜੀ।
ਤੇ ਚਵਾ ਤੁਸੀਂ ਦੱਸ ਹੀ ਦਿੱਤਾ ਵੀ ਉਲਟ ਬਹਿਣੀ ਵਾਲੇ ਪਾਸਿਓਂ ਅੱਧੀਆਂ ਧਾਰਾਂ ਘੱਟ ਆ ਮਗਰਲੇ ਥਣ ਦੀਆਂ, 20-25 ਧਾਰਾਂ ਘੱਟ ਆ।
ਹਾਂਜੀ, 20-25 ਧਾਰਾਂ ਘੱਟ ਆ, ਅੱਧਾ ਹੀ ਮੰਨ ਕੇ ਚੱਲੋ।
ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਚਵਾਈ ਕਰਕੇ ਆਪਾਂ ਦਿਖਾ ਦਾਂਗੇ ਤਸੱਲੀ ਨਾਲ ਤੇ ਖੋਲ ਕੇ ਇਹਨੂੰ ਤੋਰ ਦਈਏ ਜੀ। ਸੋ ਮੱਝ ਦੋਸਤੋ ਤੁਸੀਂ ਵੇਖ ਸਕਦੇ, ਠੀਕ ਹੈ ਜੀ, ਨਿੱਗਰ ਆ, ਹੈਵੀ ਬਾਡੀ weight ਦੀ ਆ, ਵਜਨ ਲੋਡ ਪੂਰਾ ਹੈਗਾ ਮੱਝ ਦਾ, ਠੀਕ ਆ। ਆਹ ਦੇਖੋ, ਆ ਲਓ, ਠੀਕ ਹੈ ਜੀ। ਸਿੰਗਾ ਸੁੰਗਾ ਦੀ ਬਣਤਰ ਵੇਖ ਸਕਦੇ ਹੋ, ਠੀਕ ਹੈ ਜੀ। ਬਾਡੀ ਦੇ ਨਾਲ, ਬਾਡੀ ਬਣਤਰ ਦੇ ਨਾਲ ਬਿਲਕੁਲ ਸਿੰਗ ਰਲਦਾ ਮਿਲਦਾ, ਖੁੱਲਾ ਸਿੰਗ ਆ ਪਰ ਰਲਦਾ ਮਿਲਦਾ ਪੂਰਾ, ਠੀਕ ਹੈ ਜੀ। ਤੇ ਬਿੱਲੀ ਮਣਕੀ ਅੱਖ ਆ, ਮਗਰਲੇ ਪੈਰ ਤੋਂ ਉੱਤੇ ਆ, ਠੀਕ ਆ। ਜਿੱਦਾਂ ਕਿ ਪਹਿਲਾਂ ਮੈਂ ਜ਼ਿਕਰ ਕਰਤਾ ਦੋਸਤੋ ਵੀ ਬਾਰਡਰ ਦੇ ਨਾਲ ਲੱਗਦੇ ਜਿਹੜੇ ਪਸ਼ੂ ਆ, ਉਹ ਕਿਤੇ ਨਾ ਕਿਤੇ ਜਿਹੜਾ ਪੱਖ ਆ, ਕੁਝ ਕੁ ਜਿਹੜਾ ਨੀਲੀ ਦਾ ਕ੍ਰੋਸ ਦਾ ਜਿਹੜਾ ਪੱਖ ਆ ਵਿੱਚ, ਕਈ ਕ੍ਰੋਸ ਅੰਗ ਦੇ ਵਿੱਚ ਵੀ ਹੈਗੀਆਂ ਨੇ, ਕੁਝ ਕੁ ਨੀਲੀ ਨਾਲ ਮੇਲ ਜੋਲ ਜਿਹੜਾ, ਜਿਵੇਂ ਇਹ ਮੱਝ ਮੇਲ ਜੋਲ ਖਾਂਦੀ ਪਈ ਹੈ ਨੀਲੀ ਦੇ ਵਿੱਚ, ਠੀਕ ਹੈ ਜੀ। ਤੇ ਐਵੇਂ ਦੇ ਪਸ਼ੂ ਵੀ ਜਿਹੜੇ ਹੈਗੇ, ਠੀਕ ਹੈ ਜੀ। ਤਾਂ ਮਿਲਕ ਵੇਨ ਤੁਹਾਨੂੰ ਵਿਖਾਉਣੇ ਆ, ਮਿਲਕ ਵੇਨ ਵੀ ਕਾਫੀ ਮੋਟੀਆਂ ਮਿਲਕ ਵੇਨਾਂ ਨੇ। ਆ ਦੇਖੋ, 10 ਕਿਲੋ ਦੁੱਧ ਆ, ਪਰ 9 ਕਿਲੋ ਮੰਨ ਕੇ ਤੁਸੀਂ ਸੌਦਾ ਕਰਿਓ ਜਿਹੜੇ ਕਿਸੇ ਵੀਰ ਨੇ ਆਨਲਾਈਨ ਹੱਥ ਪਾਉਣਾ, ਆਨਲਾਈਨ ਖਰੀਦਣੀ ਹੈ, ਠੀਕ ਆ। ਤੇ ਭੁਪਿੰਦਰ ਵੀਰ, ਕੀ ਮੁੱਲ ਕੀ ਕਰਦੇ ਆ ਫਿਰ ਇਹਦਾ?
ਇਹ ਮੁੱਲ ਸੰਧੂ ਸਾਹਿਬ ਦਾ 55,000 ਰੁਪਈਆ।
55 ਜੀ, ਠੀਕ ਹੈ।
ਹਾਂਜੀ
ਤੇ ਜਾਇਜ਼ ਭਾਅ ਫੜਤਾ ਵੀ ਹੈ ਨਾ, ਲੈਣ ਦੇਣ ਵਾਲੀ ਗੱਲ ਹੀ ਹੈ।
ਹਾਂਜੀ, 55 ਚੋਂ ਕਰ ਦਾਂਗੇ ਮਾਣ ਤਾਨ ਆਪਾਂ।
55 ਚੋਂ ਵੀ।
ਹਾਂਜੀ
ਲਓ ਜੀ, 55,000 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਘਰੇ ਵਿਜ਼ਿਟ ਕਰੂਗਾ, ਠੀਕ ਹੈ ਜੀ। ਤਸੱਲੀ ਕਰ ਲਿਓ। ਬਾਕੀ ਜੋ ਦੱਸ ਦਿੱਤਾ, ਮਗਰਲੇ ਥਣ ਦਾ ਕੁਝ ਕੁ ਧਾਰਾਂ ਘੱਟ ਆ, ਕੋਈ 20 25 ਧਾਰਾਂ ਜਾਂ ਅੱਧਾ ਥਣ ਤੁਸੀਂ ਮੰਨ ਕੇ ਸੌਦਾ ਕਰ ਸਕਦੇ, ਠੀਕ ਹੈ ਜੀ। 55,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਮਗਰ ਕੱਟਾ ਹੈ, ਮੇਲ ਕਾਫ। ਇਸ ਤੋਂ ਬਾਅਦ ਇੱਕ ਤੁਹਾਨੂੰ ਵਹਿੜ ਦਿਖਾਉਣੇ ਆ, HF ਵਹਿੜ ਆ, ਠੀਕ ਹੈ ਜੀ। ਤੇ ਉਹ ਵੀ ਬਿਲਕੁਲ ਤਾਜ਼ੀ ਸੂਈ ਆ, ਉਹਦੇ ਬਾਰੇ ਡਿਟੇਲ ਆਪਾਂ ਸਾਂਝੀ ਕਰਦੇ ਹਾਂ ਤੁਹਾਡੇ ਨਾਲ, ਠੀਕ ਆ। ਭੁਪਿੰਦਰ ਵੀਰੇ, ਆਹ ਵਹਿੜ ਵੀ ਵਿਕਾਊ ਆ, ਇਹ ਸੂਆ ਕਿੰਨਾ?
ਹਾਂਜੀ ਹਾਂਜੀ। ਇਹ ਸੰਧੂ ਸਾਹਿਬ ਕੋ ਸੂਆ ਕੋਈ ਦੂਜਾ ਕੋਈ ਲਾ ਲੇ, ਤੀਜਾ ਲਾ ਲੇ ਕੋਈ।
ਹਾਂਜੀ, ਤੇ ਤੂੰ ਸੂਈ ਅੱਜ ਹੀ ਹੈ?
ਹਾਂਜੀ। ਨਹੀਂ, ਸੂਈ ਨਾਲ ਤਾਂ ਤੀਜਾ ਦਿਨ ਹੋ ਗਿਆ।
ਤੀਜਾ ਦਿਨ ਹੈ ਸੂਈ ਨੂੰ, ਅੱਜ ਤੀਜਾ ਦਿਨ ਹੈ ਦੋਸਤੋ।
ਹਾਂਜੀ
ਸੂਆ ਦੂਜਾ ਮੰਨ ਲੇ ਕੋਈ ਵੀਰ, ਤੀਜਾ ਮੰਨ ਲੇ। ਤੇ ਮਗਰ ਆਹ ਵੇਖ ਸਕਦੇ ਤੁਸੀਂ ਬੱਚਾ ਬੱਚਾ ਹਨਾ ਜੀ, ਨਾੜੂ ਬੱਚੇ ਦੇ ਨਾਲ ਆ, ਮਗਰ ਬੱਚਾ ਵੇਖ ਲਓ ਜੀ।
ਹਾਂਜੀ।
ਆਹ ਲਓ, ਆਹ ਮਗਰ ਬੱਚਾ ਹੈ ਜੀ, ਠੀਕ ਆ। ਤੇ ਵਹਿੜ ਦੀ ਹਾਈਟ ਜਿਹੜੀ ਦਾ ਦੋਸਤੋ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਵੀ ਗਿਣਤੀ ਕਰ ਸਕਦੇ ਜੇ, ਹਾਈਟ ਦੀ ਵੀ ਚੰਗੀ ਆ। ਤੇ ਅਡਰ ਕੁਆਲਿਟੀ ਵੇਖੋਗੇ ਤੁਸੀਂ ਤੇ ਕਾਫੀ ਸੋਹਣੀ ਆ, ਠੀਕ ਆ ਜੀ। ਅੱਗੇ ਗਾਰਡ ਅੱਗੇ ਜਿਆਦੀ ਕਾਫੀ ਜ਼ਿਆਦੀ ਆ, ਲੇਵੇ ਦੀ ਬਣਤਰ ਮਗਰ ਨੂੰ ਵੀ ਉਨੀ, ਅੱਗੇ ਨੂੰ ਵੀ ਉਨੀ ਆ। ਥਣ ਥੁਣ ਪੂਰਾ ਆਪਾਂ ਤੁਹਾਨੂੰ ਵਿਖਾ ਦਿੰਨੇ ਆ ਮੁੱਠੀ ਵਾਲਾ ਜੀ। ਆਹ ਲਓ, ਠੀਕ ਹੈ ਜੀ, ਮੁੱਠੀ ਥਣ ਆ ਦੋਸਤੋ। ਬਾਕੀ ਚਵਾਈ ਜਿਹੜੀ ਆ, ਕੁਝ ਕੁਝ ਧਾਰਾਂ ਜਿਹੜੀਆਂ ਦੋਸਤੋ ਅਗਲੇ ਪਿਛਲੇ ਥਣਾਂ ਦੀਆਂ ਮਾਰ ਕੇ ਉਹ ਤਸੱਲੀ ਜ਼ਰੂਰ ਕਰਾ ਦਿੱਤੀ ਹੈ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਤਸੱਲੀ ਨਾਲ ਇੱਕ ਵਾਰੀ ਤੁਸੀਂ ਦੇਖ ਲਿਓ, ਠੀਕ ਹੈ ਜੀ। ਖੋਲ ਕੇ ਆਪਾਂ ਤੋੜ ਕੇ ਦਿਖਾਉਣੇ ਆ ਤੁਹਾਨੂੰ। ਤੇ ਬਿਲਕੁਲ ਤਾਜ਼ੀ ਸੂਈ ਆ, ਦੁੱਧ ਦਾ ਵੀ ਰਿਕਾਰਡ ਪੁੱਛ ਲਾਂਗੇ ਵੀਰ ਤੋਂ ਵੀ ਕਿੰਨਾ ਕੁ ਦੁੱਧ ਜਿਹੜਾ ਪਾ ਦੇਊਗੀ। ਤੇ ਭੁਪਿੰਦਰ ਵੀਰ, ਹੁਣ ਬੌਲਾ ਕਿੰਨਾ ਹਾਜ਼ਰ?
ਹੁਣ ਸੰਧੂ ਸਾਹਿਬ 15 ਕਿਲੋ ਬੋਲਾ ਹੋਊਗਾ ਪੱਕਾ, ਖੁੱਲਾ ਡੁੱਲਾ, ਕੋਈ ਵੀ ਰਣ ਕੇ ਦੋ ਟਾਈਮ ਤਸੱਲੀ ਕਰ ਲੇ।
ਐ ਖੁੱਲਾ ਡੁੱਲਾ ਜਿਹੜਾ।
ਤੇ ਚੋਣ ਚਾਣ ਚੱਡੀ ਪੋਲੀ ਆ ਵੀ ਕੋਈ ਭਾਵੇਂ ਜਵਾਕ ਵਿਚੋਲੇ ਨੂੰ ਬਰਾਬਰ, ਫਿਰ ਲੱਤ ਨਹੀਂ ਲਾਊਗੀ, ਕੋਈ ਜੂੜ ਦੀ ਲੋੜ ਨਹੀਂ, ਕਿਸੇ ਸ਼ੈ ਦੀ ਲੋੜ ਨਹੀਂ।
ਠੀਕ ਹੈ ਜੀ, ਧਾਰਾਂ ਧੂਰਾਂ ਬਰਾਬਰ ਹੈ ਜੀ। ਲਓ ਜੀ, ਲਓ ਜੀ, ਕੋਈ ਜੂੜ ਕੋਈ ਰੱਸੀ ਨਿਆਣਾ ਪਾਉਣ ਦੀ ਲੋੜ ਨਹੀਂ ਗੀ। ਧਾਰ ਜਿਹੜੀ ਦੋਸਤੋ ਬਿਲਕੁਲ ਪੋਲੀ, ਇੱਕ ਨੰਬਰ ਧਾਰ ਆ, ਚਵਾ ਇੱਕ ਨੰਬਰ ਆ। ਤੇ 15 ਕਿਲੋ ਅੱਜ ਜਿਹੜਾ ਬੌਲਾ ਤੀਜੇ ਦਿਨ ਦੀ ਸੂਈ ਇਸ ਗਾਂ ਦੇ ਥੱਲੇ। ਆਹ ਦੇਖੋ, ਆਹ ਦੇਖੋ ਜੀ, ਠੀਕ ਹੈ ਜੀ। ਬਾਕੀ ਅਡਰ ਕਾਫੀ ਵਧੀਆ ਹੈਗਾ, ਠੀਕ ਹੈ ਜੀ। ਹਵਾਨਾ ਲੇਵਾ ਕਾਫੀ ਵਧੀਆ, ਭਾਂਡਾ ਚੰਗਾ ਵੱਡਾ ਤੇ ਤਕਰੀਬਨ ਦੋਸਤੋ 15 ਲੀਟਰ ਅੱਜ ਬੌਲਾ ਤੇ 20 ਤੋਂ ਪਲੱਸ ਮਿਲਕਿੰਗ ਪਾਉਣ ਦੀ ਆਪਣੀ ਸੰਭਾਵਨਾ ਹੈਗੀ ਇਸ ਗਾਂ ਦੀ, ਠੀਕ ਹੈ। ਲੈ ਗਏ ਜੀ। ਠੀਕ ਹੈ ਜੀ, ਬੰਨ ਲਓ। ਠੀਕ ਆ ਭੁਪਿੰਦਰ ਵੀਰੇ, ਕਿੰਨਾ ਮੁੱਲ ਇਹਦਾ ਫਿਰ ਲੈਣ ਦੇਣ ਕੀ ਕੀਤਾ?
ਇਹ ਮੁੱਲ ਸੰਧੂ ਸਾਹਿਬ ਇਹਦਾ 52,000 ਰੁਪਈਆ।
ਹਾਂ, ਲੈਣ ਦੇਣ।
ਹਾਂ, 52,000 ਚ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ, 52,000 ਦੇ ਵਿੱਚੋਂ ਵੀ ਦੋਸਤੋ ਮਾਣ ਤਾਨ ਹੋ ਜਾਊਗਾ, ਠੀਕ ਹੈ ਜੀ।
ਹਾਂਜੀ।
ਸੋ ਬਾਕੀ ਆਹ ਥਣ ਤੁਹਾਨੂੰ ਤੁਸੀਂ ਇੱਕ ਵਾਰੀ ਬਹਿਣੀ ਵਾਲੇ ਪਾਸਿਓਂ ਜ਼ਰੂਰ ਦੇਖੋ, ਜਿਹੜੇ ਬੰਨੇ ਨਾਰਮਲੀ ਆਪਾਂ ਚਵਾਈ ਕਰਦੇ ਹਾਂ, ਠੀਕ ਹੈ ਜੀ। ਸੋ ਆਹ ਥਣ ਦੀ ਕੰਡੀਸ਼ਨ ਆ, ਆਹ ਸ਼ੇਪ ਆ, ਭਲ ਭੁਲ ਹੈਗੀ ਹੈ ਨਾ ਜੀ ਨਜ਼ਰ?
ਆ ਭਾਲ ਹੈਗੀ ਆ ਅਗਲੇ ਪਰਲੇ ਪਾਸੇ ਨਾ, ਕੱਲ ਇੱਧਰ ਹੀ, ਹੁਣ ਦੂਜੇ ਪਾਸੇ ਚੱਲ ਗਈ ਆ ਵੀ।
ਹਾਂ, ਪਰਲੇ ਪਾਸੇ ਭਲ, ਠੀਕ ਆ। ਭਲਾਂ ਦੇ ਵਿੱਚ ਜ਼ਰੂਰ ਦੋਸਤੋ ਥੋੜੀ ਬਹੁਤੀ ਤੁਹਾਨੂੰ ਭਲ ਨਜ਼ਰ ਆਊਗੀ, ਠੀਕ ਆ, ਹਵਾਨੇ ਤੇ। ਬਾਕੀ ਬਿਲਕੁਲ ਨਿੱਗਰ ਲੇਵਾ, ਠੀਕ ਆ ਜੀ।
ਪਰਲੇ ਪਾਸੇ ਸੰਧੂ ਸਾਹਿਬ ਭਾਲ ਵਿਖਾ ਦਿਓ ਪਰਲੇ।
ਲਓ ਜੀ, ਆਹ ਪਰਲੇ ਪਾਸੇ ਜਿਹੜੀ ਭਲ ਤੁਹਾਨੂੰ ਆਹ ਦਿਖਾ ਦਿੰਦੇ ਆ, ਆਹ ਦੇਖੋ ਜੀ, ਠੀਕ ਆ। ਆਹ ਲਓ, ਠੀਕ ਆ ਜੀ। 52,000 ਮੁੱਲ ਆ ਦੋਸਤੋ, ਠੀਕ ਆ। ਉਹਦੇ ਵਿੱਚੋਂ ਛੋਟ ਛੱਪਾ ਮਾਣ ਤਾਨ ਮੌਕੇ ਤੇ ਜ਼ਰੂਰ ਕੀਤਾ ਜਾਊਗਾ, ਠੀਕ ਆ ਜੀ। ਤੇ ਵਹਿੜ ਚੰਗੀ ਆ, ਪਸੰਦ ਆਊਗੀ, ਚਵਾ ਪਸਮਾ ਇੱਕ ਨੰਬਰ ਆ। ਬਾਕੀ ਤਸੱਲੀ ਨਾਲ ਤੁਹਾਨੂੰ ਜਿਹੜਾ ਵੀਡੀਓ ਦੇ ਵਿੱਚ ਵੀ ਦਿਖਾਤਾ, ਠੀਕ ਹੈ ਜੀ। ਇੱਕ ਵਾਰੀ ਵੇਖ ਲਿਓ ਵੀਡੀਓ ਨੂੰ, ਦੋ ਵਾਰੀ ਵੇਖ ਲਿਓ। ਤੇ ਭੁਪਿੰਦਰ ਵੀਰ, ਨੰਬਰ ਆਪਣੇ ਜ਼ਰੂਰ ਦੱਸੀਏ ਜੀ।
ਇਹ ਨੰਬਰ ਸੰਧੂ ਸਾਹਿਬ ਆਪਣਾ 95307 89320।
ਹਾਂ ਹਾਂ, ਠੀਕ ਹੈ ਜੀ। ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਭੁਪਿੰਦਰ, ਪਿੰਡ ਰਾਮੂਵਾਲਾ, ਠੀਕ ਹੈ ਜੀ, ਨੇੜੇ ਪਿੰਡ ਗਜਲ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।